ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਜੋ ਅੱਜ ਕੱਲ੍ਹ ਪੋਲਿਊਸ਼ਨ ਬਹੁਤ ਜ਼ਿਆਦਾ ਵੱਧ ਰਿਹਾ, ਪੇੜ ਕੱਟੇ ਜਾ ਰਹੇ ਨੇ, ਏਸੀ ਚੱਲ ਰਹੇ ਨੇ, ਹਰੇਕ ਗੱਡੀ ਦੇ ਵਿੱਚ ਏਸੀ ਆ, ਉਹਦੇ ਨਾਲ ਪੋਲਿਊਸ਼ਨ ਪੂਰੀ ਤਾਂ ਅੱਜ ਕੱਲ੍ਹ ਪੀਕ 'ਤੇ ਹੈਗਾ।
ਹਾਂਜੀ। ਹਾਂਜੀ।
ਕੀ ਕੁਛ ਕਰਨਾ ਚਾਹੀਦਾ ਇਸ ਅੱਗੇ ਜੋ ਆਪਣੀ ਆਉਣ ਵਾਲੀ ਜਨਰੇਸ਼ਨ ਉਸ ਨੂੰ ਬਚਾਉਣ ਵਾਸਤੇ?
ਸਾਨੂੰ ਹਮੇਸ਼ਾ ਪੇੜ ਲਗਾਉਣੇ ਚਾਹੀਦੇ, ਜਿੰਨੇ ਵੀ ਹੋ ਸਕੇ ਪੇੜ ਲਗਾਓ ਔਰ ਗੱਡੀਆਂ ਪੋਲਿਊਸ਼ਨ ਘਟਾਓ ਆਪਣਾ, ਜਿੰਨਾ ਗੱਡੀਆਂ ਨੂੰ ਸੇਫਟੀ ਕਰਕੇ ਆਪਣੇ ਘਰਾਂ ਵਿੱਚ ਬੈਠੋ। ਗਰਮੀ ਤਾਂ ਵੈਸੇ ਇੰਨੀ ਵੱਧ ਰਹੀ, ਜਿੰਨਾ ਘਰ ਬੈਠੋਗੇ ਉਨਾ ਹੀ ਠੀਕ ਰਹੇਗਾ। ਕਿਤੇ ਪੇੜ ਪੌਦੇ ਲਗਾਓਗੇ, ਉਹਨਾਂ ਸਾਨੂੰ ਆਕਸੀਜਨ ਵਗੈਰਾ ਮਿਲੇਗੀ, ਉਹ ਸਭ ਤੋਂ ਬੈਸਟ ਹੈਗਾ ਦੇਖਿਆ ਜਾਵੇ ਤਾਂ।
ਜੀ।
ਉਹਦੇ ਏਸੀ ਵਗੈਰਾ ਕਰਕੇ ਸਾਨੂੰ ਆਪਣੀ ਬਿੱਲ ਹੀ ਉਨੀ ਜ਼ਿਆਦਾ ਮਿਲੇਗੀ, ਨਹੀਂ ਤਾਂ ਸਾਨੂੰ ਮਿਲਣਾ ਬੜੀ ਮੁਸ਼ਕਿਲ ਹੈ, ਬਹੁਤ ਜ਼ਿਆਦਾ ਪਾਣੀ ਬਿੱਲ ਹੀ ਬਹੁਤ ਮੁਸ਼ਕਿਲ ਹੈ।
ਮੈਮ, ਜਿਹੜੇ ਹੁਣ ਅੱਜ ਕੱਲ੍ਹ ਪਿੰਡਾਂ ਦੇ ਵਿੱਚ ਵੀ ਪਾਣੀ ਖਤਮ ਹੋ ਰਿਹਾ, ਉਹਦਾ ਤੁਸੀਂ ਮੁੱਖ ਕਾਰਨ ਕੀ ਮੰਨਦੇ ਹੋ?
ਹਾਂ, ਉਹੀ ਨਾ, ਪਾਣੀ ਹੁਣ ਤਾਂ ਹੀ ਖਤਮ ਹੋ ਰਿਹਾ, ਜਗ੍ਹਾ ਤੇ ਬਿਜਲੀ ਦੀ ਘਾਟ ਹੋ ਰਹੀ ਹੈਗੀ ਹੈ। ਪੇੜ ਪੌਦੇ ਲਗਾਉਣ ਦੇ ਨਾਲ ਹੀ ਫਿਰ ਸਾਰਾ ਕੁਝ ਹੋ ਸਕਦਾ ਹੈਗਾ। ਜਿੰਨਾ ਅਸੀਂ ਆਪਣੇ ਆਪ ਨੂੰ ਬਚਾਵਾਂਗੇ, ਪਾਣੀ ਬਚਾਵਾਂਗੇ, ਤਾਂ ਉਤਨੀ ਪੋਲਿਊਸ਼ਨ ਘੱਟ ਸਕਦੀ ਹੈਗਾ।
ਹਾਂ, ਪਾਣੀ ਬਚਾਵਾਂਗੇ ਤਾਂ ਹੀ।
ਤੇ ਮੈਮ, ਤੁਸੀਂ ਜਦੋਂ ਤੁਹਾਡੀ ਉਮਰ ਹੁੰਦੀ ਸੀ, ਤੁਸੀਂ ਜਦੋਂ ਜਵਾਨ ਹੁੰਦੇ ਸੀ, ਤਾਂ ਉਸ ਟਾਈਮ ਇੰਨੀ ਗਰਮੀ
ਉਹਦੇ ਆਪਣੇ ਨੂੰ ਬੁੱਢਾ ਕਦੇ ਨਹੀਂ ਕਹਿੰਦੇ।
ਮੈਂ ਤਾਂ ਹੁਣ ਵੀ ਜਵਾਨ।
ਠੀਕ ਹੈ, ਮੌਸਮ ਸੀ ਏਦਾਂ ਹੀ ਰਹਿੰਦਾ ਸੀਗਾ?
ਨਹੀਂ ਬੇਟੇ, ਇੱਦਾਂ ਨਹੀਂ ਸੀ। ਅੱਜ ਕੱਲ੍ਹ ਤਾਂ ਬਹੁਤ ਹੀ ਅੱਗ ਲੱਗੀ ਪਈ, ਜਿੰਨੀ ਤੁਸੀਂ ਕਹੋ ਨਾ ਉਨੀ ਥੋੜ੍ਹੀ ਹੈ। ਇੱਕ ਸਕਿੰਟ ਵੀ ਬਾਹਰ ਨਿਕਲਣਾ ਬੜਾ ਮੁਸ਼ਕਲ ਹੈ।
ਅੱਛਾ ਜੀ। ਜੀ।
ਆਪਣੇ ਟਾਈਮ 'ਤੇ ਤੁਸੀਂ ਬਹੁਤ ਅੱਛੇ ਸੀਗੇ।
ਹਾਂ, ਉਹ ਉਸ ਟਾਈਮ ਦਾ ਪੇੜ
ਬੜੇ ਤੁਸੀਂ ਹੁਣ ਜਵਾਨ ਹੋ ਗਏ ਤਾਂ ਮੁਸ਼ਕਲ ਹੋ ਗਈ ਬਹੁਤ ਜ਼ਿਆਦਾ। ਹਾਂ, ਬਸ ਉਹੀ।
ਤੇ ਤੁਸੀਂ ਹੁਣ ਆਪਦੇ ਜੋ ਤੁਹਾਡੇ ਸਹੇਲੀਆਂ ਨੇ ਜਾਂ ਤੁਹਾਡੇ ਜਾਣਨ ਵਾਲੇ ਨੇ, ਤੁਸੀਂ ਕੋਈ ਪੇੜ ਲਗਾਉਣ ਦੀ ਸਲਾਹ ਦੇਵੋਗੇ ਕਿਸੇ ਨੂੰ ਕਿ ਆਉਣ ਵਾਲੀ ਜਨਰੇਸ਼ਨ?
ਹਾਂਜੀ ਹਾਂਜੀ, ਮੈਂ ਤਾਂ ਕਹਿੰਦੀ ਹਰ ਕੋਈ ਆਪਣੇ ਘਰ
ਹਾਂ, ਬਿਲਕੁਲ। ਹਰ ਇਨਸਾਨ ਨੂੰ ਦੋ ਦੋ ਪੇੜ ਤਾਂ ਕਮ ਸੇ ਕਮ ਲਗਾਉਣੇ ਚਾਹੀਦੇ ਆ। ਇੱਕ ਨਹੀਂ, ਦੋ ਦੋ ਤਾਂ ਲਗਾਓ ਜ਼ਰੂਰ ਵੈਸੇ, ਜਿੰਨਾ ਜ਼ਰੂਰੀ।
ਆਪਣੇ ਘਰ।
ਤੁਸੀਂ ਆਪਦੇ ਜਿਹੜੇ ਨੇੜੇ ਤੇੜੇ ਵਾਲੇ ਨੇ, ਆਪਣੇ ਜੋ ਆਉਣ ਵਾਲੀ ਜਨਰੇਸ਼ਨ ਜ਼ਰੂਰ ਸਾਂਭੋ।
ਪਏਗਾ,
ਫਿਰ ਠੀਕ ਹੈ, ਹਾਂ,
ਹਾਂ।
ਬਿਲਕੁਲ ਸਹੀ ਗੱਲ ਹੈ।
ਉਹੀ ਨਾ, ਇਹ ਤਾਂ ਕਰਨਾ ਚਾਹੀਦਾ।
ਪਾਣੀ ਦੀ ਬੱਚਤ ਕਰੋਗੇ ਤੇ ਪਾਣੀ ਮਿਲੇਗਾ, ਨਹੀਂ ਤੇ ਪਾਣੀ ਦੀ ਬੱਚਤ ਨਹੀਂ ਹੈ ਤਾਂ ਕੁਝ ਵੀ ਨਹੀਂ ਫਿਰ ਤਾਂ।
ਹਾਂ, ਬਸ ਉਹੀ। ਇਹ ਤਾਂ ਆਪਣੇ ਆਪ ਹੀ ਹਰ ਕੋਈ ਇਨਸਾਨ ਇਹੀ ਸੋਚ ਕੇ ਚੱਲੇ ਵੀ ਅਸੀਂ ਜਿੰਨੇ ਪੇੜ ਪੌਦੇ ਲਗਾਈਏ, ਪਾਣੀ ਦੀ ਬਚਤ ਕਰੀਏ, ਉਨਾ ਹੀ ਸਾਨੂੰ ਫਾਇਦਾ ਹੋ ਸਕਦਾ।
ਜੀ ਜੀ। So thank you so much, ਤੁਹਾਡੇ ਬਹੁਤ ਅੱਛੇ ਵਿਊਜ਼ ਸੀਗੇ, ਬਹੁਤ ਬਹੁਤ ਧੰਨਵਾਦ, thank you.